ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਸਾਹਿਤਿਕ ਰੂਪ ਗੋਸ਼ਟ ਦੇ ਬਾਰੇ ਗੱਲ ਕਰਾਂਗੇ। ਗੋਸ਼ਟ ਸ਼ਬਦ ਸੰਸਕ੍ਰਿਤ ਭਾਸ਼ਾ ਦੇ ਗੋਸ਼ਟ ਧਾਤੂ ਤੋਂ ਨਿਕਲਿਆ ਹੈ, ਜਿਸ ਦਾ ਅਰਥ ਹੈ ਇਕੱਠੇ ਕਰਨਾ। ਪਹਿਲਾਂ ਪਹਿਲ ਇਸ ਸ਼ਬਦ ਦੀ ਵਰਤੋਂ ਗਊਆਂ ਦੇ ਠਹਿਰਨ ਵਾਲੀ ਥਾਂ ਦੇ ਲਈ ਕੀਤੀ ਜਾਂਦੀ ਸੀ। ਸਮਾਂ ਪਾ ਕੇ ਵਿਅਕਤੀਆਂ ਦੇ ਵਿੱਚ ਆਪਸੀ ਗੱਲਬਾਤ, ਵਾਰਤਾਲਾਪ ਜਾਂ ਜੋ ਵੀ ਮਜਲਿਸ ਆਪਸ ਵਿੱਚ ਹੁੰਦੀ ਸੀ, ਉਸ ਦੇ ਲਈ ਗੋਸ਼ਟ ਸ਼ਬਦ ਦੀ ਵਰਤੋਂ ਆ ਜਿਹੜੀ ਉਹ ਕੀਤੀ ਜਾਣ ਲੱਗ ਪਈ। ਅੱਜ ਕੱਲ੍ਹ ਸਾਹਿਤਿਕ ਸੈਮੀਨਾਰਾਂ ਨੂੰ ਵੀ ਗੋਸ਼ਟ ਦਾ ਨਾਮ ਦਿੱਤਾ ਜਾਂਦਾ ਹੈ। ਜੇਕਰ ਅਸੀਂ ਗੋਸ਼ਟ ਦੀ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਗੋਸ਼ਟ ਉਸ ਨੂੰ ਕਿਹਾ ਜਾਂਦਾ ਹੈ ਜਿਸ ਵਿੱਚ ਵਿਦਵਾਨਾਂ ਦੇ ਵਿਚਾਰਾਂ ਨੂੰ ਲਿਖਤੀ ਰੂਪ ਦਿੱਤਾ ਜਾਂਦਾ ਹੈ। ਵਿਚਾਰ-ਚਰਚਾ ਦਾ ਇਹ ਸਾਹਿਤਿਕ ਰੂਪ ਗੋਸ਼ਟ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ। ਜੇਕਰ ਅਸੀਂ ਸਾਰੀਆਂ ਭਾਸ਼ਾਵਾਂ ਦੇ ਸਾਹਿਤ ਦੀ ਗੱਲ ਕਰੀਏ ਤਾਂ ਇਸ ਦਾ ਆਰੰਭ ਧਾਰਮਿਕ ਪੁਸਤਕਾਂ ਤੋਂ ਹੁੰਦਾ ਹੈ ਔਰ ਇਹਨਾਂ ਪੁਸਤਕਾਂ ਦੇ ਵਿੱਚ ਵਿਚਾਰ-ਚਰਚਾ ਨੂੰ ਲਿਖਤੀ ਰੂਪ ਦੇਣ ਦੇ ਲਈ ਗੋਸ਼ਟ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਕਿਸੇ ਮੁੱਦੇ ਦੇ ਉੱਤੇ ਆਪਣੇ ਪੱਖ ਨੂੰ ਰੱਖਣ ਦੇ ਲਈ ਇਸ ਨੂੰ ਲਿਖਤੀ ਰੂਪ ਦਿੱਤਾ ਜਾਂਦਾ ਹੈ। ਪੁਰਾਤਨ ਭਾਰਤੀ ਦਾਰਸ਼ਨਿਕ ਸਾਹਿਤ ਵਿੱਚ ਗੋਸ਼ਟ ਦੀ ਵਿਧਾ ਮੌਜੂਦ ਸੀ। ਯੂਨਾਨ ਦੇ ਇੱਕ ਪ੍ਰਸਿੱਧ ਫਿਲਾਸਫਰ ਹੋਏ ਨੇ ਸੁਕਰਾਤ, ਜਿਨ੍ਹਾਂ ਦੇ ਵਿਚਾਰਾਂ ਨੂੰ ਪਲੈਟੋ ਨੇ ਇਸੇ ਵਿਧਾ ਵਿੱਚ ਪੇਸ਼ ਕੀਤਾ। ਉਸ ਵਿੱਚ ਉਹ ਦੱਸਦੇ ਹਨ ਕਿ ਸੁਕਰਾਤ ਦੇ ਕੁਝ ਵਿਦਿਆਰਥੀ ਸੁਕਰਾਤ ਨੂੰ ਸਵਾਲ ਕਰਦੇ ਹਨ, ਜਿਸ ਦਾ ਜਵਾਬ ਸੁਕਰਾਤ ਆਪਣੇ ਦਾਰਸ਼ਨਿਕ ਦ੍ਰਿਸ਼ਟੀਕੋਣ ਦੇ ਨਾਲ ਦਿੰਦੇ ਹਨ ਅਤੇ ਉਹਨਾਂ ਦੇ ਸ਼ੰਕਿਆਂ ਦੀ ਜਿਹੜੀ ਨਿਵਰਤੀ ਆ ਉਹ ਕਰਦੇ ਨੇ। ਇਸ ਵਿਧਾ ਦੇ ਦੁਆਰਾ ਕਿਸੇ ਵੀ ਪੱਖ ਦੇ ਉੱਤੇ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ ਜਾਂ ਸ਼ੰਕਿਆਂ ਦੀ ਜਿਹੜੀ ਨਿਵਰਤੀ ਆ ਉਹ ਕੀਤੀ ਜਾ ਸਕਦੀ ਹੈ। ਹਰ ਨਵੇਂ ਧਰਮ ਜਾਂ ਦ੍ਰਿਸ਼ਟੀਕੋਣ ਦੀ ਸਥਾਪਨਾ ਪੁਰਾਤਨ ਪਰੰਪਰਾਵਾਂ ਜਾਂ ਦ੍ਰਿਸ਼ਟੀਕੋਣ ਦੇ ਵਿਰੋਧ ਵਿੱਚ ਜਾਂ ਉਸਦੇ ਨਵੀਨੀਕਰਨ ਵਿੱਚ ਹੁੰਦੀ ਹੈ, ਜਿਸ ਦੇ ਸਿੱਟੇ ਵਜੋਂ ਪੁਰਾਤਨ ਦ੍ਰਿਸ਼ਟੀਕੋਣ ਆਪਣੀ ਹੋਂਦ ਜਾਂ ਆਪਣੀ ਰੱਖਿਆ ਦੇ ਲਈ ਕੋਸ਼ਿਸ਼ ਕਰਦਾ ਹੈ ਅਤੇ ਨਵਾਂ ਮਤ ਪੁਰਾਤਨ ਮੱਤ ਦੀਆਂ ਕਮਜ਼ੋਰੀਆਂ ਨੂੰ ਲੱਭ ਕੇ ਉਸ ਉੱਪਰ ਆਪਣੀ ਪ੍ਰਭੂਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਪਨਿਸ਼ਦ ਅਤੇ ਪੁਰਾਣ ਇਹ ਦਾਰਸ਼ਨਿਕ ਧਾਰਮਿਕ ਗੋਸ਼ਟਾਂ ਦਾ ਹੀ ਇੱਕ ਰੂਪ ਹੈ। ਇਸੇ ਤਰ੍ਹਾਂ ਹੀ ਮਹਾਤਮਾ ਬੁੱਧ, ਜੋਗੀਆਂ, ਨਾਥਾਂ, ਫਕੀਰਾਂ, ਭਗਤਾਂ ਆਦਿ ਦੀਆਂ ਅਨੇਕਾਂ ਹੀ ਗੋਸ਼ਟਾਂ ਸਾਹਿਤ ਵਿੱਚ ਦੇਖਣ ਨੂੰ ਮਿਲਦੀਆਂ ਹਨ, ਜਿਹੜੀਆਂ ਕਿ ਜ਼ਿਆਦਾਤਰ ਅਪਭ੍ਰੰਸ਼ ਭਾਸ਼ਾ ਦੇ ਵਿੱਚ ਮੌਜੂਦ ਹਨ।
ਪੰਜਾਬੀ ਸਾਹਿਤ ਵਿੱਚ ਗੋਸ਼ਟ ਦਾ ਆਰੰਭ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਸਿਧ ਗੋਸਟਿ ਦੇ ਨਾਲ ਹੁੰਦਾ ਹੈ, ਜਿਸ ਵਿੱਚ ਉਹਨਾਂ ਨੇ ਜੋਗੀਆਂ ਦੇ ਨਾਲ ਆਪਣੇ ਵਿਚਾਰਕ ਜਿਹੜੀ ਸਿਧਾਂਤ ਨੇ, ਉਹਨਾਂ ਦਾ ਟਕਰਾਓ ਜਿਹੜਾ ਪੇਸ਼ ਕੀਤਾ ਗਿਆ ਹੈ। ਇਹ ਇੱਕ ਕਾਵਿਕ ਰੂਪ ਹੈ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਹਨਾਂ ਤੋਂ ਬਾਅਦ ਜਨਮ ਸਾਖੀਆਂ ਵਾਰਤਕ ਗੋਸ਼ਟ ਦਾ ਹੀ ਇੱਕ ਰੂਪ ਨੇ, ਜੋ ਸਾਹਿਤ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਗੁਰੂ ਨਾਨਕ ਦੇਵ ਜੀ ਦੀਆਂ ਗੋਸ਼ਟਾਂ ਤੋਂ ਇਲਾਵਾ ਇਹਨਾਂ ਗੋਸ਼ਟਾਂ ਦਾ ਸੰਬੰਧ ਹੋਰ ਵੀ ਬਹੁਤ ਸਾਰੇ ਧਾਰਮਿਕ ਆਗੂਆਂ, ਮਹਾਂਪੁਰਖਾਂ ਦੇ ਨਾਲ ਹੈ। ਗੋਸ਼ਟਾਂ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਸਾਹਿਤ ਵਿੱਚ ਦੇਖਣ ਨੂੰ ਮਿਲਦੀਆਂ ਹਨ। ਉਹਨਾਂ ਤੋਂ ਇਲਾਵਾ ਭਗਤਾਂ ਦੇ ਨਾਲ ਸੰਬੰਧਿਤ ਭਗਤ ਨਾਮਦੇਵ ਜੀ, ਧੰਨਾ ਰਵਿਦਾਸ ਆਦਿ ਦੀਆਂ ਗੋਸ਼ਟਾਂ ਨੇ ਜਿਹੜੀਆਂ ਅਸੀਂ ਸਾਹਿਤ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਹਨ ਅਤੇ ਕਈ ਹਿੰਦੂ ਅਤੇ ਧਾਰਮਿਕ ਆਗੂਆਂ ਦੀਆਂ ਵੀ ਧਾਰਮਿਕ ਗੋਸ਼ਟਾਂ ਨੇ ਜਿਹੜੀਆਂ ਸਾਹਿਤ ਦੇ ਵਿੱਚ ਹਨ, ਜਿਵੇਂ ਗੋਸ਼ਟ ਮਾਰਫਤ ਦੀ, ਗੋਸ਼ਟ ਫਕੀਰੀ ਦੀ, ਇਸ ਤਰ੍ਹਾਂ ਦੀਆਂ ਜਿਹੜੀਆਂ ਗੋਸ਼ਟਾਂ ਨੇ ਸਾਨੂੰ ਪੰਜਾਬੀ ਸਾਹਿਤ ਦੇ ਵਿੱਚ ਮਿਲਦੀਆਂ ਹਨ। ਅਤੇ ਅਸੀਂ ਮੁੱਕਦੀ ਗੱਲ ਇਹ ਹੈ ਕਿ ਗੋਸ਼ਟਾਂ ਨੇ ਜੋ ਉਹ ਪੰਜਾਬੀ ਸਾਹਿਤ ਦਾ ਇੱਕ ਬਹੁਤ ਹੀ ਅਨਿੱਖੜਵਾਂ ਅੰਗ ਹਨ, ਬਹੁਤ ਹੀ ਮਹੱਤਵਪੂਰਨ ਰੂਪ ਹਨ। ਉਮੀਦ ਕਰਦੀ ਹਾਂ ਅੱਜ ਦੀ ਜਾਣਕਾਰੀ ਗੋਸ਼ਟਾਂ ਨਾਲ ਸੰਬੰਧਿਤ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।